ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਿਰਨ Suit Gallery boutique ਤੋਂ ਸਵਾਗਤ ਕਰਦੀ ਹਾਂ ਤੁਹਾਡਾ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਇੱਕ ਹੋਰ ਸੂਟ ਲੈ ਕੇ ਆਏ ਹਾਂ, Printed ਸ਼ਰਟ ਤੇ ਪਲੇਨ ਬਾਟਮ ਆ, ਬਾਟਮ ਦੇ ਉੱਪਰ ਵਰਕ ਕੀਤਾ। ਤੇ ਸੂਟ ਦੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਸਾਨੂੰ ਸਪੋਰਟ ਕਰਦੇ ਰਹੋ। ਸਾਡੀ ਵੀਡੀਓ ਦੇ ਨੀਚੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਇਸ ਨਾਲ ਸਾਡੇ ਚੈਨਲ ਦੀ ਗਰੋਥ ਹੁੰਦੀ ਹੈ। ਤੇ ਜੇ ਕਿਸੇ ਜਿਨ੍ਹਾਂ ਨੇ ਸਾਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਛੇਤੀ ਛੇਤੀ ਜਾ ਕੇ ਜ਼ਰੂਰ ਸਬਸਕ੍ਰਾਈਬ ਕਰੋ। ਤੇ ਆਓ ਹੁਣ ਆਪਾਂ ਇਹ ਸੂਟ ਦੇਖਦੇ ਹਾਂ। ਇਹ Printed ਸ਼ਰਟ ਆ, ਇਹ ਤੇ ਸਿੰਪਲ ਨੀਚੇ ਬੈਕ ਸਾਈਡ ਤੇ ਫਰੰਟ ਤੇ ਕਟਾਮ ਕੀਤੇ ਗਏ ਨੇ ਤੇ ਸੇਮ ਇਹਦੇ ਨਾਲ ਦੇ ਬਾਜੂ ਤੇ। ਇਹ ਇਹਦੀ ਬਾਟਮ ਆ, ਬਾਟਮ ਦੀ ਮੂਹਰੀ ਦੇ ਉੱਪਰ ਵਰਕ ਕੀਤਾ ਹੋਇਆ ਤੇ ਕਟਾਮ ਦੋਵਾਂ ਦੇ ਸੇਮ ਨੇ, ਬਾਟਮ ਦੇ ਤੇ ਸ਼ਰਟ ਦੇ ਉੱਪਰ ਕਟਾਮ ਸੇਮ ਨੇ ਤੇ ਬਾਟਮ ਦੇ ਉੱਪਰ ਐਕਸਟਰਾ ਜੋ ਵਰਕ ਆ ਉਹ ਇਹਦੇ ਨਾਲ ਮੈਚ ਕਰਦਾ ਸੂਟ ਨਾਲ ਕੀਤਾ ਹੋਇਆ। ਤੁਹਾਨੂੰ ਇਹ ਕਿਵੇਂ ਲੱਗ ਰਿਹਾ, ਕੰਬੀਨੇਸ਼ਨ ਕਿਵੇਂ ਲੱਗ ਰਿਹਾ, ਵਰਕ ਕਿਵੇਂ ਲੱਗ ਰਿਹਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਤੁਸੀਂ ਵੀ ਆਪਦੀ ਪਸੰਦ ਦੇ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਾਡੇ ਨਾਲ WhatsApp ਤੇ ਜ਼ਰੂਰ ਕੰਟੈਕਟ ਕਰਿਆ ਕਰੋ। ਇਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ, ਸਾਡੀਆਂ ਵੀਡੀਓ ਸ਼ੇਅਰ ਕਰਦੇ ਰਹੋ ਤੇ ਤੁਸੀਂ ਨੋਟੀਫਿਕੇਸ਼ਨ ਬਟਨ ਜ਼ਰੂਰ ਦਬਾਇਆ ਕਰੋ ਤਾਂ ਜੋ ਸਾਡੀ ਵੀਡੀਓ ਤੇ ਸ਼ਾਰਟ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਤੇ ਤੁਸੀਂ ਸਾਡੀ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। Thank you.